ਲਓ ਜੀ, ਪ੍ਰਿੰਸੈਸ ਟੈਬੀ ਦੇ ਨਵੇਂ ਡਿਜ਼ਾਈਨ ਆ ਗਏ ਜੀ, ਸੁਪੀਰੀਅਰ ਕਾਟਨ ਦੇ ਵਿੱਚ ਆਲ ਓਵਰ ਸੂਟ ਆ ਪੰਜ ਮੀਟਰ ਦਾ ਜੀ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ, ਸਕਰੀਨਸ਼ਾਟ ਲਈ ਚਲੋ ਜਲਦੀ। ਜਿਨ੍ਹਾਂ ਨੇ ਆਰਡਰ ਬੁੱਕ ਕਰਾਉਣਾ, ਸਾਨੂੰ WhatsApp ਤੇ ਆਰਡਰ ਭੇਜੋ, Instagram ਤੇ ਮੈਸੇਜ ਨਾ ਭੇਜੋ ਪਲੀਜ਼। ਕਹਿੰਦਾ ਜੀ Instagram ਤੇ ਆਰਡਰ ਨਹੀਂ ਲੈਤੇ ਜਾਂਦੇ। ਹੁਣ ਮੈਂ ਮੈਸੇਜ ਦੇਖ ਕੇ ਬਹੁਤ ਲੋਕਾਂ ਦੇ ਮੈਸੇਜ ਆਏ ਪਏ ਨੇ। ਜਿਨ੍ਹਾਂ ਨੇ ਬੁੱਕ ਕਰਾਉਣਾ, ਸਾਨੂੰ ਉਹ WhatsApp ਤੇ ਹੀ ਬੁੱਕ ਕਰਾਇਓ, ਸਕਰੀਨਸ਼ਾਟ ਲਈ ਚਲੋ, ਆਰਡਰ ਭੇਜੀ ਚਲੋ। ਪੰਜ ਸੌ ਪੰਜਾਹ ਰੁਪਏ ਦਾ ਸੂਟ ਆ, ਆਲ ਓਵਰ ਸੁਪੀਰੀਅਰ ਕਾਟਨ ਪੰਜ ਮੀਟਰ ਸੂਟ ਆ ਜੀ, ਪੰਜ ਸੌ ਪੰਜਾਹ ਰੁਪਏ ਦਾ ਹੈ ਜੀ। ਸਟਾਕ ਲਿਮਟਿਡ ਹੈ ਮੇਰੇ ਕੋਲ, ਇਹ ਦੁਬਾਰਾ ਰੀਸਟਾਕ ਹੋਏਗਾ। ਜਿਹੜੇ ਡਿਜ਼ਾਈਨ ਨੇ, ਜਿਹਨੇ ਬੁੱਕ ਕਰਾਉਣਾ ਹੁਣ ਜਲਦੀ ਬੁੱਕ ਕਰਾ ਲਓ। ਬਾਕੀ ਜਿਨ੍ਹਾਂ ਨੇ ਨਹੀਂ ਕਰਾਉਣਾ, ਉਹ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਪੰਜ ਸੌ ਪੰਜਾਹ ਰੁਪਏ ਸੂਟ ਹੈ ਜੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਕਿਉਂਕਿ ਸਟਾਕ ਲਿਮਟਿਡ ਹੈਗਾ। ਛੇ ਸੌ, ਅੱਠ ਸੌ, ਸੱਤ ਸੌ ਰੁਪਏ ਦਾ ਤੁਹਾਨੂੰ ਬਾਜ਼ਾਰ 'ਚ ਮਿਲੂਗਾ, ਮੇਰੇ ਕੋਲ ਸਾਢੇ ਪੰਜ ਸੌ ਰੁਪਏ ਦੀ ਮਿਲੂਗਾ ਤੁਹਾਨੂੰ ਹੁਣ ਇਹ। ਜਲਦੀ ਸਕਰੀਨਸ਼ਾਟ ਲੈ ਲਓ। ਏਕੇ ਟੈਕਸ ਬ੍ਰਾਂਡ ਦੇ ਡਿਜ਼ਾਈਨ ਨੇ ਸਾਰੇ ਪੰਜ ਸੌ ਪੰਜਾਹ ਰੁਪਏ ਵਿੱਚ, ਸੁਪੀਰੀਅਰ ਕਾਟਨ ਪ੍ਰਿੰਸੈਸ ਕਲੈਕਸ਼ਨ ਦੇ ਡਿਜ਼ਾਈਨ ਨੇ ਜੀ। ਡਿਜ਼ਾਈਨ ਬਹੁਤ ਸੋਹਣੇ ਆਏ ਨੇ ਜੀ ਪੰਜ ਸੌ ਪੰਜਾਹ ਰੁਪਏ ਵਿੱਚ। ਸਾਰੇ ਸੋਲੋ ਸੋਲੋ ਪੀਸ ਨੇ ਜੀ, ਕਿਸੇ ਦੇ ਵਿੱਚ ਕੋਈ ਰੰਗ ਰੁੰਗ ਨਹੀਂ ਹੋਣੇ, ਬਸ ਆਹ ਡਿਜ਼ਾਈਨ ਨੇ ਜਿਹੜੇ ਦੇਖਣੇ ਤੁਸੀਂ ਬੁੱਕ ਕਰ ਲਓ। ਸਾਰੇ ਡਿਜ਼ਾਈਨ ਨੇ, ਕੋਈ ਕਿਸੇ ਦੇ ਰੰਗ ਮਿਲੇ ਨਾ ਮਿਲੇ ਉਹ ਗਾਰੰਟੀ ਹੈ ਨਹੀਂ ਜੀ, ਕਿਉਂਕਿ ਡਿਜ਼ਾਈਨ ਹੀ ਦਿਖਾ ਰਹੇ ਤੁਹਾਨੂੰ ਤਾਂ ਡਿਜ਼ਾਈਨ ਹੀ ਆਉਣਗੇ ਬਸ। ਇਹਨਾਂ 'ਚੋਂ ਜਿਹੜੇ ਤੁਸੀਂ ਬੁੱਕ ਕਰਾਉਣੇ ਉਹ ਇਹਨਾਂ 'ਚ ਹੀ ਬੁੱਕ ਕਰਾਉਣੇ ਨੇ। ਸਕਰੀਨਸ਼ਾਟ ਲਈ ਚਲੋ, ਆਰਡਰ ਭੇਜ ਚਲੋ। ਪੰਜ ਸੌ ਪੰਜਾਹ ਰੁਪਏ ਦਾ ਸੂਟ ਹੈ ਸਿਰਫ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਹੈ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ ਲੱਗੂ ਜੀ ਆਲ ਇੰਡੀਆ, ਦੋ ਦੀ ਅੱਸੀ ਲੱਗੂ, ਤਿੰਨ ਦੀ ਨੱਬੇ, ਚਾਰ ਦੀ ਸੌ ਹੈ ਜੀ। ਜਿਨ੍ਹਾਂ ਨੇ ਦਸ ਸੂਟ ਬੁੱਕ ਕਰਾਉਣੇ ਉਹਨਾਂ ਦੀ ਦੋ ਸੌ ਰੁਪਏ ਸ਼ਿਪਿੰਗ ਹੈ। ਇਹ ਜਲਦੀ ਜਲਦੀ ਬੁੱਕ ਕਰ ਲਓ, ਸਟਾਕ ਲਿਮਟਿਡ ਹੈ। ਮੈਂ ਤੁਹਾਨੂੰ ਪਹਿਲਾਂ ਫੇਰ ਗੱਲ ਕਰ ਰਿਹਾ, ਪੰਜ ਸੌ ਪੰਜਾਹ ਰੁਪਏ ਸੂਟ ਹੈ, ਸਟਾਕ ਲਿਮਟਿਡ ਹੈ, ਪੰਜ ਸੌ ਪੰਜਾਹ ਓਨਲੀ ਜੀ। ਕੋਈ ਨੌਂ ਸੌ, ਹਜ਼ਾਰ ਕੁਝ ਨਹੀਂ ਮੰਗਣਾ ਆਪਣੇ। ਇਹ ਏਕੇ ਟੈਕਸ ਦਾ ਕੱਪੜਾ ਕਿਹਾ, ਏਕੇ ਟੈਕਸ ਦਾ ਆਊਗਾ, ਪੰਜ ਸੌ ਪੰਜਾਹ ਕਿਹਾ, ਪੰਜ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਆਊਗਾ ਜੀ। ਪ੍ਰਿੰਸ ਕਲੈਕਸ਼ਨ ਹੈ ਜੀ ਸਾਢੇ ਪੰਜ ਸੌ ਰੁਪਏ ਵਿੱਚ, ਪ੍ਰਿੰਸ ਕਲੈਕਸ਼ਨ ਸਾਢੇ ਪੰਜ ਸੌ ਰੁਪਏ ਵਿੱਚ ਹੈ। ਜਲਦੀ ਡਿਜ਼ਾਈਨ ਦੇਖੀ ਚਲੋ, ਬੁੱਕ ਕਰ ਚਲੋ। ਪੰਜ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਜਿਹਨੇ ਬੁੱਕ ਕਰਾਉਣਾ ਜਲਦੀ ਬੁੱਕ ਕਰਾ ਲਓ, ਸਕਰੀਨਸ਼ਾਟ ਲਈ ਚਲੋ, ਆਰਡਰ ਭੇਜ ਚਲੋ, ਫੋਟੋ ਵਗੈਰਾ ਨਹੀਂ ਭੇਜੀ ਜਾਣੀਆਂ।